ਤੇ ਨਹੀਂ, ਮੈਂ ਜ਼ਿਆਦਾ ਹੀ ਬੈਠਾ ਸੀਗਾ ਜੀ ਮੰਜੇ ਤੇ।
ਅੱਛਾ।
ਜਦੋਂ ਆਪਣਾ ਆਹ ਤਖਤਾ ਪਹਿਲਾਂ ਖੜਕਿਆ, ਮੈਨੂੰ ਐ ਸ਼ੱਕ ਪੈ ਗਿਆ ਵੀ ਕੋਈ ਗੈਰ ਬੰਦਾ ਆ ਗਿਆ।
ਹਾਂ। ਅੱਛਾ।
ਮੈਂ ਬੈਠਾ ਹੋ ਗਿਆ ਨਾਲ ਦੀ ਨਾਲ, ਉਸੇ ਵਕਤ ਹੀ ਤੇ ਪੜਾਕਾ ਪੈ ਗਿਆ।
ਹੂੰ।
ਜੋ ਪੜਾਕਾ ਪੈ ਗਿਆ, ਸਾਰੇ ਅੱਗ ਹੀ ਫੈਲ ਗਈ ਜੀ।
ਹੂੰ।
ਸਾਨੂੰ ਤਾਂ ਫੇਰ ਪਤਾ ਲੱਗਿਆ ਵੀ ਆਹ ਕੀ ਹੋ ਗਿਆ।
ਹੂੰ। ਅਸੀਂ ਇਸ ਵਕਤ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਤੁੰਗਵਾਲੀ ਵਿਖੇ, ਜਿੱਥੇ ਰਾਤ ਸਮੇਂ ਬਲਾਸਟ ਹੋਇਆ। ਬਲਾਸਟ ਆ ਜਿਹੜਾ ਇਹ ਖੇਤਾਂ ਦੇ ਵਿੱਚ ਹੋਇਆ। ਇੱਕ ਵਾਰ ਸਭ ਤੋਂ ਪਹਿਲਾਂ ਉਹ ਤਸਵੀਰਾਂ ਦਿਖਾ ਦਈਏ ਕਿ ਇਹ ਬੰਬਨੁਮਾ ਚੀਜ਼ ਕਹੀ ਜਾ ਸਕਦੀ ਹੈ ਜਿੱਥੇ ਬਲਾਸਟ ਹੋਇਆ, ਭਾਵੇਂ ਇਹ ਖੇਤਾਂ ਦੇ ਖੇਤਾਂ ਦੇ ਵਿੱਚ ਹੋਇਆ ਜਿੱਥੇ ਟੋ ਟੋਆ ਪਿਆ ਹੋਇਆ ਹੈਗਾ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਪੁਲਿਸ ਨੇ ਇਸ ਏਰੀਏ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਪੁਲਿਸ ਅਧਿਕਾਰੀ ਨੇ ਜਿਹੜੇ ਸਵੇਰ ਤੋਂ ਇੱਥੇ ਪੁੱਜੇ ਹੋਏ ਨੇ ਵੱਡੀ ਗਿਣਤੀ ਵਿੱਚ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਨੇ ਜਿਹੜੇ ਇੱਥੇ ਸਵੇਰ ਤੋਂ ਵੱਡੀ ਗਿਣਤੀ ਵਿੱਚ ਇਸ ਇਲਾਕੇ ਵਿੱਚ ਪੁੱਜੇ ਹੋਏ ਨੇ। ਇਸ ਇਸ ਬਲਾਸਟ ਦੇ ਨਾਲ ਇਸ ਅ, ਨਜ਼ਦੀਕ ਘਰ ਦੇ ਵਿੱਚ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਸ਼ੀਸ਼ੇ ਟੁੱਟੇ ਨੇ, ਏਸੀ ਤੱਕ ਟੁੱਟੇ ਨੇ, ਇੱਥੋਂ ਤੱਕ ਕਿ ਅ, ਅ, ਟਰੈਕਟਰ ਟਰਾਲੀ ਆ ਉਹਦੇ ਵਿੱਚ ਵੀ ਇਹ ਜਿਹੜੇ ਅ, ਮੂਹਰੀਆਂ ਦੇਖਣ ਨੂੰ ਮਿਲੀਆਂ ਨੇ। ਛੱਤਾਂ ਦੇ ਜੋ ਸ਼ੈੱਡ ਪਾਏ ਹੋਏ ਸੀ ਉਹ ਵੀ ਟੁੱਟੇ ਨਜ਼ਰ ਆ ਰਹੇ ਨੇ। ਕਾਫੀ ਜ਼ਿਆਦਾ ਧਮਕ ਆ ਜਿਹੜੀ ਇਸ ਘਰ ਦੇ ਵਿੱਚ ਪਈ ਆ। ਕਾਫੀ ਜ਼ਿਆਦਾ ਨੁਕਸਾਨ ਆ ਜਿਹੜਾ ਇਸ ਘਰ ਦੇ ਵਿੱਚ ਹੋਇਆ ਹੈਗਾ। ਉਸ ਦੇ ਨਾਲ ਨਾਲ ਇੱਥੇ ਪਰਿਵਾਰਕ ਮੈਂਬਰ ਨੇ ਉਹ ਵੀ ਕਿਤੇ ਨਾ ਕਿਤੇ ਸਹਿਮ ਦੇ ਵਿੱਚ ਨਜ਼ਰ ਆ ਰਹੇ ਨੇ। ਪਿੰਡ ਵਾਸੀ ਸਵੇਰ ਤੋਂ ਹੀ ਇੱਥੇ ਪੁੱਜੇ ਹੋਏ ਨੇ। ਇੱਕ ਕਿਲੋਮੀਟਰ ਦੂਰ ਆ ਜਿਹੜਾ ਇਹ ਪਿੰਡ ਤੋਂ ਅ, ਖੇਤਾਂ ਢਾਣੀਆਂ ਦੇ ਵਿੱਚ ਅ, ਘਰ ਹੈਗਾ ਜਿੱਥੇ ਕਿ ਇਹ ਬਲਾਸਟ ਰਾਤ ਸਮੇਂ ਹੋਇਆ। ਭਾਵੇਂ ਕਿ ਹਜੇ ਇਹ ਇਹ ਕਹਿਣਾ ਸਹੀ ਨਹੀਂ ਹੋਵੇਗਾ ਕਿ ਇਹ ਬਲਾਸਟ ਕੀ ਹੈਗਾ, ਕਿਸ ਚੀਜ਼ ਹੈ, ਬੰਬਨੁਮਾ ਚੀਜ਼ ਹੈ, ਪਰ ਕਿਤੇ ਨਾ ਕਿਤੇ ਇਹ ਅ, ਜਿਹੜੇ ਇੰਸਟਰੂਮੈਂਟ ਨੇ ਉਹ ਕਾਫੀ ਜ਼ਿਆਦਾ ਇਹਦੇ ਵਿੱਚ ਨਜ਼ਰ ਆ ਰਹੇ ਨੇ ਤੇ ਪੁਲਿਸ ਨੇ ਇਸ ਨੂੰ ਆਪਣੇ ਕਬਜ਼ੇ ਵਿੱਚ ਥਾਂ ਨੂੰ ਲੈ ਲਿਆ ਹੈਗਾ। ਤੇ ਹੁਣ ਇਸ ਤੋਂ ਬਾਅਦ ਫੌਜ ਦੀ ਅ, ਸੈਨਾ ਜਿਹੜੀ ਇੱਥੇ ਆਏਗੀ ਉਹ ਇਸ ਦੀ ਜਾਂਚ ਕਰੇਗੀ ਕਿ ਇਹ ਕਿਸ ਤਰ੍ਹਾਂ ਦੀ ਚੀਜ਼ ਸੀ, ਕਦੋਂ ਕਿਵੇਂ ਡਿੱਗੀ ਹੈ। ਤੇ ਆਪ ਘਰ ਦੇ ਵਿੱਚ, ਘਰ ਦਿਖਾ ਦਈਏ ਤੁਹਾਨੂੰ, ਘਰ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਕਿਤੇ ਨਾ ਕਿਤੇ ਸਹਿਮ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਇਸ ਦੇ ਨਾਲ ਨਾਲ ਸਰ ਅ, ਰਾਤ ਸਮੇਂ ਜਿਸ ਤਰ੍ਹਾਂ ਹਮਲੇ ਹੋਏ ਨੇ ਉਸ ਦਾ ਭਾਰਤ ਵੱਲੋਂ ਜਵਾਬ ਜਵਾਬ ਵੀ ਦਿੱਤਾ ਗਿਆ। ਜਵਾਬੀ ਅ, ਕਾਰਨ ਨੁਕਸਾਨ ਤੋਂ ਆ ਜਿਹੜਾ ਕਾਫੀ ਜ਼ਿਆਦਾ ਬਚਾ ਰਿਹਾ। ਇਹ ਇਹ ਘਰ ਦੇ ਵਿੱਚ ਦਿਖਾ ਦਈਏ ਕਿ ਘਰ 'ਚ ਕਾਫੀ ਜ਼ਿਆਦਾ ਜਿਹੜਾ ਰਾਤ ਨੁਕਸਾਨ ਹੋਇਆ। ਦਰਵਾਜ਼ੇ ਟੁੱਟੇ ਨੇ, ਸ਼ੀਸ਼ੇ ਤੱਕ ਟੁੱਟੇ ਨੇ, ਸਾਰੇ ਏਸੀ ਤੱਕ ਟੁੱਟੇ ਨੇ। ਕਾਫੀ ਜ਼ਿਆਦਾ ਧਮਕ ਆ ਜਿਹੜੀ ਪਈ ਹੈਗੀ ਆ। ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਤਸਵੀਰਾਂ ਇਹ ਪਰਿਵਾਰ ਘਰ ਦੀਆਂ ਦਿਖਾ ਰਹੇ ਹਾਂ ਜਿੱਥੇ ਰਾਤ ਸਮੇਂ ਧਮਾਕਾ ਟਾਈਪ ਹੋਇਆ ਤੇ ਸਾਰਾ ਕਾਫੀ ਜ਼ਿਆਦਾ ਟੁੱਟ ਨੁਕਸਾਨ ਆ ਜਿਹੜਾ ਉਹ ਹੋਇਆ। ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ। ਪਰਿਵਾਰਕ ਮੈਂਬਰਾਂ ਨਾਲ, ਜੋ ਦੇ ਪਰਿਵਾਰ ਦੇ ਮੈਂਬਰ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ।
ਇਹ ਇਹ ਰਾਤ ਕਿੰਨੇ ਕੁ ਵਜੇ ਦੀ ਘਟਨਾ, ਕਦੋਂ ਹੋਇਆ? ਫਿਰ ਤੁਸੀਂ ਸੁੱਤੇ ਪਏ ਸੀ, ਕਿਵੇਂ ਹੋਈ ਸਾਰੀ ਗੱਲ?
ਨਹੀਂ, ਸੁੱਤੇ ਨਹੀਂ, ਮੈਂ ਜਾਗਦਾ ਹੀ ਬੈਠਾ ਸੀਗਾ ਜੀ ਮੰਜੇ ਤੇ।
ਅੱਛਾ।
ਜਦੋਂ ਆਪਣਾ ਆਹ ਤਖਤਾ ਪਹਿਲਾਂ ਖੜਕਿਆ, ਮੈਨੂੰ ਐ ਸ਼ੱਕ ਪੈ ਗਿਆ ਵੀ ਕੋਈ ਗੈਰ ਬੰਦਾ ਆ ਗਿਆ।
ਹਾਂ। ਅੱਛਾ।
ਮੈਂ ਬੈਠਾ ਹੋ ਗਿਆ ਨਾਲ ਦੀ ਨਾਲ, ਉਸੇ ਵਕਤ ਹੀ ਤੇ ਪੜਾਕਾ ਪੈ ਗਿਆ।
ਹੂੰ।
ਜੋ ਪੜਾਕਾ ਪੈ ਗਿਆ, ਸਾਰੇ ਅੱਗ ਹੀ ਫੈਲ ਗਈ ਜੀ।
ਹੂੰ।
ਸਾਨੂੰ ਤਾਂ ਫੇਰ ਪਤਾ ਲੱਗਿਆ ਵੀ ਆਹ ਕੀ ਹੋ ਗਿਆ।
ਹੂੰ।
ਰਾਤ ਨੂੰ ਜਦੋਂ ਅੱਗ ਧੂੰਆਂ ਠਹਿਰ ਗਿਆ, ਉਦੋਂ ਬਾਅਦ ਰੇਤਾ ਉੱਡਿਆ, ਪਰ ਇਹ ਸੁੱਕੇ ਬੰਨ 'ਚ ਵੀ ਗਏ ਨਾ।
ਹੂੰ। ਹੂੰ।
ਉਦੋਂ ਬਾਅਦ ਅਸੀਂ ਘਰ ਵਾਲਿਆਂ ਨੂੰ ਸਾਰਿਆਂ ਨੂੰ ਫੋਨ ਕਰਿਆ, ਫਿਰ ਇਕੱਠੇ ਹੋਏ, ਦੇਖਿਆ ਸੀ ਵੀ ਇਹ ਮੱਕੀ ਵਾਲੇ ਬਾਣ 'ਚ ਨਹੀਂ ਸੀ ਬੜੇ, ਪਰੇ ਸਾਰੇ ਦੇਖਦੇ ਨੇ, ਪਰੇ ਕੁਝ ਨਹੀਂ ਸੀਗਾ।
ਹੂੰ।
ਇਹਦਾ ਸੁਬਾਹ ਜਦੋਂ ਉੱਠਿਆ ਮੈਂ, ਮੈਨੂੰ ਉਹ ਨਿਸ਼ਾਨ ਦਾ ਪਤਾ ਲੱਗਿਆ ਪਹਿਲਾਂ ਵੀ ਇਹ ਨਿਸ਼ਾਨ ਕਿਵੇਂ ਆ ਗਿਆ ਇੱਥੇ।
ਹੂੰ। ਹੂੰ। ਕੰਧ ਦੇ ਉੱਤੇ ਨਿਸ਼ਾਨ ਪੈ ਗਏ ਕਦੇ?
ਹਾਂਜੀ, ਆ ਪਿਆ ਉੱਥੇ ਸਾਹਮਣੇ।
ਹੂੰ, ਅੱਛਾ।
ਉਦੋਂ ਬਾਅਦ ਮੈਂ ਬਾਹਰ ਜਾ ਕੇ ਨਿਕਲ ਕੇ ਦੇਖਿਆ, ਬਾਹਰ ਆ ਕੰਧ ਤੇ ਵੀ ਆਪਣੇ ਨਿਸ਼ਾਨ ਹੈਗੇ ਆ।
ਹੂੰ। ਹੂੰ।
ਦੋਵਾਂ ਪਰੇ ਮੱਕੀ ਬਣੀ ਨੂੰ ਨਿਗਾਹ ਮਾਰੀ, ਉੱਥੇ ਟੋਆ ਪੱਟਿਆ ਪਿਆ, ਸਾਰੇ ਘਸਮਾਨ ਪਿਆ। ਮੈਂ ਕਿਹਾ ਭੈਣ ਆਹ ਕੀ ਹੋਇਆ?
ਹੂੰ।
ਫਿਰ ਉਸ ਤੋਂ ਬਾਅਦ ਮੈਂ ਜਾ ਕੇ ਦੇਖ ਕੇ ਫਿਰ ਫਿਰ ਮੈਂ ਦੁਬਾਰੇ ਫੋਨ ਕਰਕੇ ਸਾਰਿਆਂ ਨੂੰ ਸੱਦਿਆ ਵੀ ਆ ਜਾਓ।
ਹੂੰ। ਕਿੰਨਾ ਘਰੇ ਕੀ ਕੀ ਨੁਕਸਾਨ ਹੋ ਗਿਆ? ਏਸੀ ਵੀ ਟੁੱਟੇ ਕਹਿੰਦੇ, ਸ਼ੀਸ਼ੇ ਸਾਰੇ ਟੁੱਟ ਗਏ।
ਘਰੇ ਇੱਕ ਤਾਂ ਏਸੀ ਵੀ ਭੰਨਿਆ ਗਿਆ ਜੀ। ਆ ਸਾਰੇ ਦੇਖੋ ਜੀ, ਲੋਕ ਲੂਕ ਸਾਰੇ ਸ਼ੀਸ਼ੇ ਸੂਸੇ ਸਭ ਭੰਨ ਤੇ ਤੇ ਉਧਰੋਂ ਚਾਦਰਾਂ ਆਪਣੀਆਂ ਜਿੰਨੀਆਂ ਸੀਗੀਆਂ ਸਾਰੀਆਂ ਉਹ ਫੁੱਟੀਆਂ।
ਹੂੰ। ਹੂੰ।
ਹਾਂ, ਟਰਾਲੀ ਆ, ਟਰਾਲੀ ਦੇ ਵਿੱਚ ਵੀ ਮੋਹਰੀਆਂ ਹੋਈਆਂ ਪਈਆਂ, ਕੋਈ ਭੰਨੀ ਹੋਈ ਆ ਟਰਾਲੀ ਵੀ।
ਹੂੰ। ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈਗਾ?
ਹਾਂ ਹਾਂ ਜੀ, ਹਾਂ, ਜੋ ਕੋਈ ਬੰਦੇ ਬੰਦੇ ਦਾ ਜਾਂ ਕੋਈ ਪਸ਼ੂ ਦਾ ਹੋਰ ਨੁਕਸਾਨ ਕੋਈ ਨਹੀਂ ਹੋਇਆ, ਆਹੀ ਨੁਕਸਾਨ ਹੋਇਆ।
ਹੂੰ। ਹੂੰ। ਫਿਰ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ।
ਡਰ ਕੀ ਜੀ, ਸਾਨੂੰ ਸਾਰੀ ਰਾਤ ਚੈਨ ਹੀ ਨਹੀਂ ਆਈ।
ਹੂੰ।
ਉਦੋਂ ਬਾਅਦ ਤਾਂ ਬਸ ਤੁਰੇ ਹੀ ਫਿਰੇ ਹਾਂ ਅਸੀਂ ਵਿਹੜੇ ਦੇ ਵਿੱਚ ਵੀ ਕਿਤੇ ਫੇਰ ਨਾ ਆ ਜੀ, ਫੇਰ ਨਾ ਆ ਜੀ, ਆਹੀ ਡਰ ਰਿਹਾ ਬਸ।
ਹੂੰ। ਇੱਥੋਂ ਅ, ਅ, ਨ- ਨੇੜੇ ਵੀ ਇੱਥੇ ਕੁਝ ਪੈਂਦਾ ਹੈਗਾ ਤੁਹਾਨੂੰ ਇੱਥੇ ਸ਼- ਪਿੰਡ? ਤੁਸੀਂ ਪਿੰਡ ਤੋਂ ਕਿੰਨੀ ਕੁ ਦੂਰ ਹੈਗੇ ਹੋ?
ਇਹ ਤੁੰਗ ਵਾਲੀ ਪਿੰਡ ਹੈ ਜੀ। ਤੁੰਗ ਵਾਲੀ ਪਿੰਡ ਤੋਂ ਮੈਨੂੰ ਲੱਗਦਾ ਵੀ ਡੇਢ ਕੁ ਕਿਲੋਮੀਟਰ ਬਾਹਰ ਹੀ ਹੈ, ਡੇਢ ਕੁ ਕਿਲੋਮੀਟਰ ਬਾਹਰ ਤੇ ਬਠਿੰਡੇ ਵਾਲੀ ਸੜਕ ਤੇ ਹੈ।
ਹੂੰ। ਹੂੰ। ਬਿਲਕੁਲ, ਇਹ ਸਨ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਦੱਸਿਆ ਕਿ ਕਰੀਬ ਅ, ਰਾਤ ਦਾ ਧਮਾਕਾ ਹੋਇਆ, ਉਸ ਤੋਂ ਬਾਅਦ ਜਾਨੀ ਨੁਕਸਾਨ ਦਾ ਬਚਾ ਰਿਹਾ, ਪਰ ਕਾਫੀ ਆਰਥਿਕ ਨੁਕਸਾਨ ਆ ਜਿਹੜਾ ਦੇਖ ਸਕਦੇ ਹੋ ਉਹ ਹੋਇਆ ਹੈਗਾ।